ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ। ਆ ਗਈ ਤੂੰ?
ਹਾਂਜੀ।
ਚੱਲ ਹੁਣ ਇੱਥੇ ਖੜੀ ਆ, ਜਾ ਕੰਮ ਕਰਦੇ ਫਟਾਫਟ।
ਉਹ ਦੀਦੀ ਜੀ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀਗੀ।
ਹਾਂ, ਦੱਸ।
ਉਹ ਨਾ ਮੈਨੂੰ ਕੱਲ੍ਹ ਦੀਵਾਲੀ ਆ, ਮੈਨੂੰ ਨਾ ਕੁਛ ਪੈਸਿਆਂ ਦੀ ਜ਼ਰੂਰਤ ਸੀਗੀ, ਮੈਨੂੰ ਪੈਸੇ ਦੇ ਦਿੰਦੇ, ਮੈਂ ਬੱਚਿਆਂ ਲਈ ਕੱਪੜੇ ਲੈ ਕੇ ਜਾਣੇ ਸੀਗੇ, ਨਾਲੇ ਪਟਾਕੇ।
ਅੱਛਾ, ਚੱਲ ਠੀਕ ਆ, ਕੋਈ ਗੱਲ ਨਹੀਂ, ਕੱਲ ਨੂੰ ਗੱਲ ਕਰੀ। ਹੁਣ ਮੈਂ ਥੋੜਾ ਹਿਸਾਬ ਕਿਤਾਬ ਕਰਦੀ ਆ, ਕੱਲ ਨੂੰ ਗੱਲ ਕਰਦੇ ਆ।
ਠੀਕ ਆ ਦੀਦੀ ਜੀ। ਚਲੋ, ਰਸੋਈ ਦਾ ਤਾਂ ਸਾਰਾ ਕੰਮ ਨਿਬੜ ਗਿਆ।
ਹਰਪ੍ਰੀਤ।
ਹਾਂਜੀ।
ਮੈਂ ਬਾਜ਼ਾਰ ਚੱਲੀ ਆ, ਥੋੜਾ ਜਿਹਾ ਸਮਾਨ ਲੈ ਕੇ ਆਉਣਾ ਸੀਗਾ, ਤੇ ਤੂੰ ਘਰ ਦਾ ਖਿਆਲ ਰੱਖੀ।
ਠੀਕ ਹੈ ਬੀਬੀ ਜੀ, ਪਰ ਹੁਣ ਮੇਰੇ ਜਾਣ ਦਾ ਵੀ ਟਾਈਮ ਹੋਣ ਵਾਲਾ ਗਾ।
ਬਸ ਮੈਂ ਆ ਜੰਨੀ ਆ, ਤੇਰੇ ਜਾਣ ਤੋਂ ਪਹਿਲਾਂ ਹੀ ਆ ਜਾਊਂਗੀ ਮੈਂ।
ਠੀਕ ਹੈ ਬੀਬੀ, ਤੁਸੀਂ ਜਾਇਓ, ਮੈਂ ਧਿਆਨ ਰੱਖੂੰਗੀ।
ਠੀਕ।
ਠੀਕ। ਆ ਗਏ ਦੀਦੀ ਜੀ ਤੁਸੀਂ?
ਹਾਂ।
ਕਰਿਆ ਸ਼ਾਪਿੰਗ?
ਹਾਂ ਹਾਂ। ਲੈ ਹੁਣ ਤਾਂ ਜਾਣਾ ਹੋ, ਚੱਲ ਤੂੰ ਫਿਰ ਚਲੀ ਜਾ। ਕੰਮ ਤਾਂ ਸਾਰਾ ਹੋ ਗਿਆ ਨਾ? ਤੇ ਕੱਲ ਨੂੰ ਕੋਈ ਛੁੱਟੀ ਨਹੀਂ ਕਰਨੀ ਹੈਗੀ, ਕੱਲ ਨੂੰ ਦੇਖਾਂਗੇ, ਮੇਰੀ ਨਣਦ ਨੇ ਆਉਣਾ, ਤੈਂ ਰਸੋਈ ਦਾ ਕੰਮ ਕਰਨਾ ਥੋੜਾ ਜਿਹਾ।
ਪਰ ਦੀਦੀ ਜੀ, ਕੱਲ ਤਾਂ ਦੀਵਾਲੀ ਆ ਤੇ ਛੁੱਟੀ ਤਾਂ ਮੈਂ, ਚਲੋ ਤੁਸੀਂ ਕਹਿ ਰਹੇ ਹੋ ਤਾਂ ਮੈਂ ਆ ਜਾਊਂਗੀ ਦੀਦੀ ਜੀ। ਠੀਕ ਹੈ ਦੀਦੀ, ਮੈਂ ਜਾ।
ਠੀਕ ਆ।
ਸਾਰਾ ਸਮਾਨ ਤਾਂ ਬਣਿਆ ਪਿਆ ਹੈਗਾ। ਦੀਦੀ ਜੀ ਕਿੱਥੇ ਨੇਗੇ? ਮੈਂ ਦੇਖਦੀ ਹਾਂ। ਦੀਦੀ ਜੀ।
ਹਾਂ, ਆ ਗਈ ਤੂੰ? ਕੀ ਗੱਲ ਆ?
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ।
ਦੀਵਾਲੀ ਮੁਬਾਰਕਾਂ ਦੀਦੀ ਤੁਹਾਨੂੰ।
ਹਾਂ, ਤੈਨੂੰ ਵੀ ਮੁਬਾਰਕਾਂ ਦੀਵਾਲੀ ਦੀਆਂ।
ਮੈਂ ਕਿਚਨ 'ਚ ਗਈ ਸੀ, ਸਮਾਨ ਤਾਂ ਸਾਰਾ, ਸਬਜ਼ੀ ਰੋਟੀ ਤੇ ਵਗੈਰਾ ਸਾਰਾ ਕੁਝ ਬਣਿਆ ਪਿਆ ਹੈਗਾ, ਤੇ ਹੋਰ ਕਿਹੜਾ ਕੰਮ ਕਰਨਾ ਮੈਨੂੰ ਦੱਸ ਦਿਓ।
ਹਾਂ, ਆ ਜਾ।
ਲਓ ਦੀਦੀ ਜੀ, ਆਹ ਸਾਰਾ ਸਮਾਨ ਉਰੇ ਪਿਆ ਕੱਲ੍ਹ ਦਾ, ਲੈ ਮੈਂ ਚੱਕ ਦਿੰਨੀ ਹੈਗੀ ਇਹ।
ਇੱਧਰ ਫੜਾ ਮੈਨੂੰ। ਇਹ ਸਮਾਨ ਮੈਂ ਤੇਰੇ ਵਾਸਤੇ ਲੈ ਕੇ ਆਈ ਸੀ। ਆ ਤੇਰੀ ਦੀਵਾਲੀ ਦਾ ਡੱਬਾ ਤੇ ਆਹ ਪਟਾਕੇ ਜਵਾਕਾਂ ਲਈ, ਆਹ ਤੇਰਾ ਸੂਟ ਤੇ ਤੇਰੇ ਜਵਾਕਾਂ ਦਾ ਸੂਟ, ਤੇ ਆਹ ਤੇਰੀ ਤਨਖਾਹ।
ਇੰਨਾ ਸਮਾਨ ਦੀਦੀ ਜੀ?
ਹਾਂ। ਕਿਉਂ?
ਇਹ ਤੁਸੀਂ
ਇਹ ਤਾਂ ਹਜੇ ਥੋੜਾ। ਲੈ, ਤੂੰ ਮੇਰਾ ਇੰਨਾ ਕੰਮ ਕੀਤਾ, ਮੈਂ ਤੈਨੂੰ ਇੱਕ ਦੀਵਾਲੀ ਨਹੀਂ ਦੇ ਸਕਦੀ ਹੈਗੀ? ਤੂੰ ਗਰੀਬ ਕਿੱਧਰੋਂ ਹੋ ਗਈ? ਤੂੰ ਤਾਂ ਸਾਡਾ ਇੰਨਾ ਕੰਮ ਕਰਦੀ ਆ, ਸਾਰੇ ਕੰਮ ਤੂੰ ਕਰਦੀ ਆ, ਸਾਨੂੰ ਰੋਟੀ ਬਣਾ ਕੇ ਦਿੰਦੀ ਆ, ਸਾਰੇ ਸਾਰੇ ਘਰ ਦੇ ਕੰਮ ਕਰਦੀ ਆ। ਕਮਲੀ ਜੀ ਨਾ ਹੋਵੇ, ਐ ਨਹੀਂ ਸੋਚੀਦਾ ਹੁੰਦਾ।
Thank you.
ਹਾਂ, ਤੇ ਤੂੰ ਜਾ, ਮੈਂ ਅੱਜ ਦਾ ਸਾਰਾ ਕੰਮ ਮੈਂ ਕਰ ਲਿਆ ਤੇ ਅੱਜ ਤੈਨੂੰ ਛੁੱਟੀ ਹੈ, ਤਾਂ ਮੈਂ ਤੈਨੂੰ ਦੀਵਾਲੀ ਦੇਣ ਵਾਸਤੇ ਅੱਜ ਤੈਨੂੰ ਬੁਲਾਇਆ ਸੀ ਵੀ ਚੱਲ ਤੇਰਾ ਤੂੰ ਖੁਸ਼ ਹੋ ਜਾਏਂਗੀ।
ਧੰਨਵਾਦ ਦੀਦੀ ਜੀ ਤੁਹਾਡਾ ਮੇਰੇ ਬਾਰੇ ਇੰਨਾ ਸੋਚਣ ਵਾਸਤੇ। ਹੁਣ ਮੈਂ ਖੁਸ਼ੀ-ਖੁਸ਼ੀ ਆਪਦੇ ਬੱਚਿਆਂ ਨਾਲ ਦੀਵਾਲੀ ਮਨਾ ਸਕਦੀ ਆਂਗੀ, ਤੇ ਹੁਣ ਮੈਂ ਜਾ ਸਕਦੀ ਹਾਂ?
ਹਾਂ ਹਾਂ, ਤੂੰ ਖੁਸ਼ੀ-ਖੁਸ਼ੀ ਜਾ, ਆਪਣੇ ਬੱਚਿਆਂ ਨਾਲ ਦੀਵਾਲੀ ਮਨਾ। ਕੱਲ ਨੂੰ ਵੀ ਤੈਨੂੰ ਆਉਣ ਦੀ ਜ਼ਰੂਰਤ ਨਹੀਂ ਹੈਗੀ, ਕੱਲ ਨੂੰ ਛੁੱਟੀ ਕਰੀ, ਆਪਦਾ ਰੈਸਟ ਕਰਿਓ ਤੇ ਪਰਸੋਂ ਨੂੰ ਕੰਮ ਤੇ ਆ ਜੀ, ਜ਼ਰੂਰ ਆ ਜੀ।
ਠੀਕ ਹੈ ਦੀਦੀ ਜੀ।
ਠੀਕ ਹੈ, ਚੱਲ ਓਕੇ।